Baba Deep Singh Ji ਸਿੱਖ ਇਤਿਹਾਸ ਦੇ ਉਹ ਮਹਾਨ ਸ਼ਹੀਦ ਜਿਨ੍ਹਾਂ ਦੀ ਕੁਰਬਾਨੀ ਦੀ ਮਿਸਾਲ ਕਿਸੇ ਹੋਰ ਧਰਮ ਵਿੱਚ ਨਹੀਂ ਮਿਲਦੀ। ਪਰ ਅੱਜ ਦੇ ਕਈ ਮਾਡਰਨ ਲੇਖਕ ਇਹ ਕਹਿੰਦੇ ਨੇ ਕਿ Baba Deep Singh Ji ਦਾ ਸੀਸ ਤਲੀ 'ਤੇ ਧਰ ਕੇ ਲੜਨਾ ਸਿਰਫ ਇੱਕ ਕਹਾਣੀ ਹੈ, ਕਿਉਂਕਿ ਇਹ ਸਾਇੰਸ ਨਾਲ ਮੇਲ ਨਹੀਂ ਖਾਂਦੀ। ਪਰ ਕੀ ਇਹ ਸੱਚ ਹੈ? ਕੀ ਬਾਬਾ ਜੀ ਸੱਚਮੁੱਚ ਸੀਸ ਤਲੀ 'ਤੇ ਧਰ ਕੇ ਮੈਦਾਨ ਵਿੱਚ ਜੰਗ ਲੜੇ ਸਨ, ਜਾਂ ਉਹਨਾਂ ਦੀ ਗਰਦਨ 'ਤੇ ਸਿਰਫ ਇੱਕ ਗਹਿਰਾ ਵਾਰ ਹੋਇਆ ਸੀ ਜਿਸ ਨਾਲ ਉਹਨਾਂ ਨੇ ਆਪਣੀ ਧੌਣ 'ਤੇ ਹੱਥ ਰੱਖ ਕੇ ਲੜਾਈ ਜਾਰੀ ਰੱਖੀ? ਇਤਿਹਾਸਕ ਕਿਤਾਬਾਂ ਇਸ ਘਟਨਾ ਬਾਰੇ ਕੀ ਕਹਿੰਦੀਆਂ ਨੇ, ਕੀ ਸਬੂਤ ਦਿੰਦੀਆਂ ਨੇ ਉਹ? ਅਤੇ ਸਭ ਤੋਂ ਵੱਡਾ ਸਵਾਲ, ਜੇ ਸੱਚਮੁੱਚ ਹੀ ਇਹ ਘਟਨਾ ਵਾਪਰੀ ਸੀ ਤਾਂ ਕੀ ਇਹ ਚਮਤਕਾਰ ਹੈ ਜਾਂ ਨਹੀਂ, ਅਤੇ ਇਸ ਨੂੰ ਸਾਇੰਸ ਦੇ ਤਰੀਕੇ ਨਾਲ ਕਿਵੇਂ ਸਮਝਿਆ ਜਾਵੇ? ਅੱਜ ਦੀ ਇਸ ਵੀਡੀਓ ਵਿੱਚ ਅਸੀਂ ਬਾਬਾ ਦੀਪ ਸਿੰਘ ਜੀ ਦੀ ਸ਼ਹਾਦਤ ਦਾ ਸੱਚਾ ਇਤਿਹਾਸ ਸਾਂਝਾ ਕਰਾਂਗੇ, ਤਰਕ ਅਤੇ ਰੂਹਾਨੀ ਦ੍ਰਿਸ਼ਟੀਕੋਣ ਦੀ ਰੋਸ਼ਨੀ ਵਿੱਚ। ਇੱਕ ਅਜਿਹਾ ਸੱਚ ਜੋ ਸਿਰਫ ਸੁਣਨ ਲਈ ਨਹੀਂ, ਸਮਝਣ ਲਈ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਹਾਂ ਗੁਰਮੁਖ ਸਿੰਘ ਅਤੇ ਤੁਹਾਡਾ ਸਾਰਿਆਂ ਦਾ ਸਵਾਗਤ ਹੈ Gurmukh Panth ਚੈਨਲ ਤੇ। ਸਭ ਤੋਂ ਪਹਿਲਾਂ ਆਪਾਂ ਬਾਬਾ ਦੀਪ ਸਿੰਘ ਜੀ ਦੇ ਜੀਵਨ ਨੂੰ ਸੰਖੇਪ ਰੂਪ ਵਿੱਚ ਸਮਝੀਏ ਕਿ ਉਹ ਕਿੰਨੀ ਮਹਾਨ ਸ਼ਖਸੀਅਤ ਸਨ। Baba Deep Singh Ji ਦਾ ਜਨਮ ਪਿੰਡ ਪਹੂਵਿੰਡ, ਜ਼ਿਲ੍ਹਾ ਅੰਮ੍ਰਿਤਸਰ ਵਿੱਚ ਸੰਨ ਸੋਲਾਂ ਸੌ ਬਿਆਸੀ ਵਿੱਚ ਹੋਇਆ। ਬਾਬਾ ਜੀ ਦਾ ਜਨਮ ਵੇਲੇ ਨਾਮ ਸੀ ਦੀਪ ਚੰਦ। ਉਹਨਾਂ ਦੇ ਪਿਤਾ ਦਾ ਨਾਮ ਸੀ ਭਾਈ ਭਗਤੂ ਅਤੇ ਮਾਤਾ ਦਾ ਨਾਂ ਸੀ ਮਾਤਾ ਜੀਉਣੀ ਜੀ। ਬਾਬਾ ਜੀ ਦਾ ਸਾਰਾ ਪਰਿਵਾਰ ਹੀ ਗੁਰੂ ਘਰ ਦਾ ਸ਼ਰਧਾਲੂ ਸਿੱਖ ਸੀ। ਇਸ ਕਰਕੇ ਬਚਪਨ ਤੋਂ ਹੀ ਬਾਬਾ ਜੀ ਦਾ ਜੀਵਨ ਗੁਰਸਿੱਖੀ ਰੰਗਤ ਵਾਲਾ ਸੀ। ਜਦੋਂ ਬਾਬਾ ਜੀ ਅਠਾਰਾਂ ਸਾਲ ਦੇ ਹੋਏ, ਯਾਨੀ ਕਿ ਸੰਨ ਸਤਾਰਾਂ ਸੌ ਦੇ ਵਿੱਚ, ਤਾਂ ਬਾਬਾ ਜੀ ਪਰਿਵਾਰ ਸਮੇਤ ਅਨੰਦਪੁਰ ਸਾਹਿਬ ਪਹੁੰਚੇ ਅਤੇ ਉੱਥੇ ਗੁਰੂ ਸਾਹਿਬ ਦੇ ਦਰਸ਼ਨ ਕਰਕੇ ਖੰਡੇ ਬਾਟੇ ਦਾ ਅੰਮ੍ਰਿਤ ਛਕਿਆ, ਜਿਸ ਤੋਂ ਬਾਅਦ ਉਹਨਾਂ ਦਾ ਨਾਮ ਹੋ ਗਿਆ ਦੀਪ ਸਿੰਘ। ਗੁਰਬਾਣੀ ਪੜ੍ਹਨੀ, ਸੇਵਾ ਕਰਨੀ, ਇਹ ਬਾਬਾ ਜੀ ਦਾ ਨਿੱਤ ਕਰਮ ਸੀ। ਅਨੰਦਪੁਰ ਸਾਹਿਬ ਵਿਖੇ ਰਹਿ ਕੇ ਹੀ ਬਾਬਾ ਜੀ ਨੇ ਭਾਈ ਮਨੀ ਸਿੰਘ ਕੋਲੋਂ ਗੁਰਬਾਣੀ ਸੰਥਿਆ ਅਤੇ ਸ਼ਸਤਰ ਵਿੱਦਿਆ ਸਿੱਖੀ। ਨਾਲ ਹੀ ਬਾਬਾ ਜੀ ਅਰਬੀ, ਫਾਰਸੀ, ਸੰਸਕ੍ਰਿਤ ਅਤੇ ਗੁਰਮੁਖੀ ਨੂੰ ਪੜ੍ਹ ਕੇ ਚੰਗੇ ਗੁਰਸਿੱਖ ਵਿਦਵਾਨ ਬਣ ਗਏ। ਅਨੰਦਪੁਰ ਸਾਹਿਬ ਦੇ ਘੇਰੇ ਤੋਂ ਥੋੜ੍ਹਾ ਸਮਾਂ ਪਹਿਲਾਂ ਬਾਬਾ ਜੀ ਦੇ ਮਾਤਾ ਪਿਤਾ ਅਨੰਦਪੁਰ ਸਾਹਿਬ ਆਏ ਅਤੇ ਗੁਰੂ ਸਾਹਿਬ ਜੀ ਨੂੰ ਬੇਨਤੀ ਕੀਤੀ ਕਿ ਉਹ ਬਾਬਾ ਜੀ ਨੂੰ ਘਰ ਲੈ ਕੇ ਜਾਣਾ ਚਾਹੁੰਦੇ ਨੇ, ਕਿਉਂਕਿ ਉਹ ਬਾਬਾ ਜੀ ਦਾ ਵਿਆਹ ਕਰਨਾ ਚਾਹੁੰਦੇ ਨੇ। ਗੁਰੂ ਸਾਹਿਬ ਜੀ ਨੇ ਬਾਬਾ ਜੀ ਨੂੰ ਇਸ ਦੀ ਆਗਿਆ ਦੇ ਦਿੱਤੀ ਅਤੇ ਨਾਲ ਕਿਹਾ ਕਿ ਹੁਣ ਤੁਸੀਂ ਵਾਪਸ ਉਦੋਂ ਆਉਣਾ ਜਦੋਂ ਅਸੀਂ ਤੁਹਾਨੂੰ ਬੁਲਾਵਾਂਗੇ। ਬਾਬਾ ਜੀ ਦੇ ਪਿੰਡ ਜਾਣ ਤੋਂ ਬਾਅਦ ਅਨੰਦਪੁਰ ਸਾਹਿਬ ਨੂੰ ਘੇਰਾ ਪੈ ਜਾਂਦਾ ਹੈ। ਮੁਗਲ ਅਤੇ ਪਹਾੜੀ ਰਾਜੇ ਰਲ ਕੇ ਹਮਲਾ ਕਰਦੇ ਨੇ। ਇਸ ਜੰਗ ਦੇ ਵਿੱਚ ਬੇਅੰਤ ਸਿੰਘ ਸਿੰਘਣੀਆਂ ਸ਼ਹੀਦ ਹੁੰਦੇ ਨੇ। ਗੁਰੂ ਸਾਹਿਬ ਜੀ ਦਾ ਪਰਿਵਾਰ ਵਿਛੜ ਜਾਂਦਾ ਹੈ। ਚਮਕੌਰ ਸਾਹਿਬ ਦੀ ਜੰਗ ਵਿੱਚ ਵੱਡੇ ਸਾਹਿਬਜ਼ਾਦੇ ਸ਼ਹੀਦ ਹੋ ਜਾਂਦੇ ਨੇ ਤੇ ਸਰਹੰਦ ਦੇ ਵਿੱਚ ਛੋਟੇ ਸਾਹਿਬਜ਼ਾਦੇ ਨੀਹਾਂ ਵਿੱਚ ਚਿਣ ਕੇ ਸ਼ਹੀਦ ਕਰ ਦਿੱਤੇ ਜਾਂਦੇ ਨੇ। ਇਸ ਤੋਂ ਬਾਅਦ ਸੰਨ ਸਤਾਰਾਂ ਸੌ ਛੇ ਵਿੱਚ ਜਦੋਂ ਗੁਰੂ ਸਾਹਿਬ ਤਲਵੰਡੀ ਸਾਬੋ ਸ਼੍ਰੀ ਦਮਦਮਾ ਸਾਹਿਬ ਪਹੁੰਚੇ ਤਾਂ ਇੱਥੇ ਹੀ ਬਾਬਾ ਦੀਪ ਸਿੰਘ ਜੀ ਗੁਰੂ ਸਾਹਿਬ ਜੀ ਨੂੰ ਆ ਕੇ ਮਿਲੇ। ਗੁਰੂ ਸਾਹਿਬ ਜੀ ਨੇ ਬਾਬਾ ਜੀ ਨੂੰ ਦਮਦਮਾ ਸਾਹਿਬ ਜੀ ਦੀ ਸੇਵਾ ਸੌਂਪ ਦਿੱਤੀ, ਜਿੱਥੇ ਬਾਬਾ ਜੀ ਗੁਰਬਾਣੀ ਲਿਖਣ ਦੀ ਸੇਵਾ ਕਰਦੇ ਅਤੇ ਗੁਰਸਿੱਖਾਂ ਨੂੰ ਗੁਰਬਾਣੀ ਸੰਥਿਆ ਅਤੇ ਸ਼ਸਤਰ ਵਿੱਦਿਆ ਸਿਖਾਉਂਦੇ।
ਇਤਿਹਾਸ ਵਿੱਚ ਲਿਖਿਆ ਮਿਲਦਾ ਹੈ ਕਿ ਬਾਬਾ ਜੀ ਨੇ ਗੁਰੂ ਗ੍ਰੰਥ ਸਾਹਿਬ ਜੀ ਦੇ ਚਾਰ ਉਤਾਰੇ ਕੀਤੇ ਅਤੇ ਇਹ ਚਾਰੇ ਸਰੂਪ ਚਾਰੇ ਤਖਤਾਂ ਦੇ ਉੱਤੇ ਭੇਜੇ ਗਏ। ਜਦੋਂ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਨੇ ਬਾਬਾ ਬੰਦਾ ਸਿੰਘ ਨੂੰ ਨੰਦੇੜ ਸਾਹਿਬ ਤੋਂ ਪੰਜਾਬ ਵੱਲ ਭੇਜਿਆ ਤਾਂ ਗੁਰੂ ਸਾਹਿਬ ਨੇ ਸਾਰੇ ਸਿੱਖਾਂ ਦੇ ਨਾਮ ਇੱਕ ਹੁਕਮਨਾਮਾ ਲਿਖਿਆ ਕਿ ਉਹ ਸਾਰੇ ਆ ਕੇ ਬਾਬਾ ਬੰਦਾ ਸਿੰਘ ਜੀ ਦਾ ਸਾਥ ਦੇਣ। ਇਸੇ ਕਰਕੇ Baba Deep Singh Ji ਵੀ ਆਪਣੇ ਸਾਥੀ ਸਿੰਘਾਂ ਨਾਲ ਬਾਬਾ ਬੰਦਾ ਸਿੰਘ ਨਾਲ ਆ ਰਲੇ। ਬਾਬਾ ਜੀ ਨੇ ਮੈਦਾਨੀ ਜੰਗ ਵਿੱਚ ਬਾਬਾ ਬੰਦਾ ਸਿੰਘ ਦਾ ਪੂਰਾ ਪੂਰਾ ਸਾਥ ਦਿੱਤਾ ਅਤੇ ਸਰਹੰਦ ਫਤਿਹ ਹੋਣ ਤੋਂ ਬਾਅਦ ਬਾਬਾ ਜੀ ਵਾਪਸ ਸ੍ਰੀ ਦਮਦਮਾ ਸਾਹਿਬ ਚਲੇ ਗਏ। ਹੁਣ ਬੇਸ਼ੱਕ ਬਾਬਾ ਜੀ ਦੀ ਰਿਹਾਇਸ਼ ਤਾਂ ਦਮਦਮਾ ਸਾਹਿਬ ਹੀ ਸੀ, ਪਰ ਖਾਲਸਾਈ ਜੰਗ ਯੁੱਧਾਂ ਵਿੱਚ ਸਰਬੱਤ ਖਾਲਸੇ ਵਿੱਚ ਹਮੇਸ਼ਾ ਹੀ ਬਾਬਾ ਜੀ ਹਾਜ਼ਰੀ ਭਰਦੇ ਰਹੇ। ਜਿਵੇਂ ਕਿ ਸੰਨ ਸਤਾਰਾਂ ਸੌ ਤੇਤੀ ਵਿੱਚ ਜਦੋਂ ਖਾਲਸੇ ਨੇ ਸਰਦਾਰ ਕਪੂਰ ਸਿੰਘ ਨੂੰ ਨਵਾਬੀ ਦਿੱਤੀ ਤੇ ਉਸ ਨੂੰ ਨਵਾਬ ਕਪੂਰ ਸਿੰਘ ਦਾ ਅਹੁਦਾ ਦਿੱਤਾ, ਤਾਂ ਇਹ ਨਵਾਬੀ ਪੰਜਾਂ ਪਿਆਰਿਆਂ ਦੇ ਚਰਨਾਂ ਨੂੰ ਛੁਹਾਈ ਗਈ, ਜਿਨ੍ਹਾਂ ਵਿੱਚੋਂ Baba Deep Singh Ji ਇੱਕ ਸਨ। ਇਸੇ ਤਰ੍ਹਾਂ ਹੀ ਸਤਾਰਾਂ ਸੌ ਚੌਂਤੀ ਵਿੱਚ ਇੱਕ ਸਰਬੱਤ ਖਾਲਸਾ ਸੱਦਿਆ ਗਿਆ, ਜਿਸ ਵਿੱਚ ਬੁੱਢਾ ਦਲ ਅਤੇ ਤਰਨਾ ਦਲ ਬਣਾਏ ਗਏ। ਤਰਨਾ ਦਲ ਦੇ ਵਿੱਚ ਅੱਗੋਂ ਪੰਜ ਮਿਸਲਾਂ ਹੋਰ ਬਣੀਆਂ, ਜਿਨ੍ਹਾਂ ਵਿੱਚੋਂ ਇੱਕ ਸ਼ਹੀਦੀ ਮਿਸਲ ਸੀ। Baba Deep Singh Ji ਇਸ ਸ਼ਹੀਦੀ ਮਿਸਲ ਦੇ ਜਥੇਦਾਰ ਬਣੇ। ਇਸ ਤਰ੍ਹਾਂ Baba Deep Singh Ji ਹਰ ਪੰਥਕ ਜੰਗ ਯੁੱਧ ਦੇ ਵਿੱਚ ਅਤੇ ਪੰਥਕ ਮਸਲੇ ਦੇ ਵਿੱਚ ਆਪਣੀ ਹਾਜ਼ਰੀ ਭਰਦੇ ਰਹੇ। ਸੋ ਆਓ ਹੁਣ ਅੱਗੇ ਗੱਲ ਕਰਦੇ ਹਾਂ ਬਾਬਾ ਦੀਪ ਸਿੰਘ ਜੀ ਦੀ ਆਖਰੀ ਜੰਗ ਦੀ। ਜਦੋਂ ਮੁਗਲਾਂ ਦਾ ਰਾਜ ਭਾਰਤ ਦੇ ਵਿੱਚ ਅਤੇ ਪੰਜਾਬ ਦੇ ਵਿੱਚ ਬਹੁਤ ਕਮਜ਼ੋਰ ਹੋ ਗਿਆ ਅਤੇ ਅਫਗਾਨਿਸਤਾਨ ਤੋਂ ਨਾਦਰ ਸ਼ਾਹ ਨੇ ਹਮਲੇ ਸ਼ੁਰੂ ਕੀਤੇ। ਉਹ ਚਾਹੁੰਦਾ ਸੀ ਕਿ ਪੰਜਾਬ ਵਿੱਚ ਅਫਗਾਨਾਂ ਦਾ ਰਾਜ ਆ ਜਾਵੇ ਅਤੇ ਮੁਗਲਾਂ ਦਾ ਰਾਜ ਖਤਮ ਹੋ ਜਾਵੇ, ਪਰ ਖਾਲਸੇ ਨੇ ਉਸ ਦਾ ਇਹ ਸੁਪਨਾ ਪੂਰਾ ਨਾ ਹੋਣ ਦਿੱਤਾ। ਇਸ ਤੋਂ ਬਾਅਦ ਅਹਿਮਦ ਸ਼ਾਹ ਅਬਦਾਲੀ ਨੇ ਅਫਗਾਨੀ ਰਾਜ ਕਾਇਮ ਕਰਨ ਲਈ ਪੰਜਾਬ ਰਾਹੀਂ ਕਈ ਹਮਲੇ ਕੀਤੇ। ਇਹਨਾਂ ਵਿੱਚੋਂ ਹੀ ਉਸ ਦਾ ਚੌਥਾ ਹਮਲਾ ਹੋਇਆ ਸੰਨ ਸਤਾਰਾਂ ਸੌ ਸਤਵੰਜਾ ਵਿੱਚ। ਹਰ ਵਾਰ ਉਹ ਹਮਲਾ ਕਰਦਾ, ਲੱਖਾਂ ਕਰੋੜਾਂ ਦੀ ਜਾਇਦਾਦ ਲੁੱਟ ਲੈਂਦਾ, ਲੱਖਾਂ ਲੋਕਾਂ ਨੂੰ ਕਤਲ ਕਰ ਦਿੰਦਾ ਅਤੇ ਹਿੰਦੂਆਂ ਦੀਆਂ ਬਹੂ ਬੇਟੀਆਂ ਨੂੰ ਗੁਲਾਮ ਬਣਾ ਕੇ ਵਾਪਸ ਅਫਗਾਨਿਸਤਾਨ ਲੈ ਜਾਂਦਾ। ਪਰ ਜਦੋਂ ਵੀ ਉਹ ਪੰਜਾਬ ਵਿੱਚੋਂ ਲੰਘਦਾ ਤਾਂ ਹਰ ਵਾਰ ਉਸ ਨੂੰ ਖਾਲਸੇ ਦਾ ਸਾਹਮਣਾ ਕਰਨਾ ਪੈਂਦਾ। ਖਾਲਸਾਈ ਫੌਜਾਂ ਵੱਲੋਂ ਉਸ ਦਾ ਖਜ਼ਾਨਾ ਲੁੱਟਿਆ ਜਾਂਦਾ, ਉਸ ਦੀ ਫੌਜ ਦਾ ਨੁਕਸਾਨ ਕੀਤਾ ਜਾਂਦਾ ਅਤੇ ਗੁਲਾਮ ਬਣਾਏ ਹੋਏ ਹਿੰਦੂ ਬੀਬੀਆਂ ਨੂੰ ਕੈਦ ਵਿੱਚੋਂ ਛੁਡਾਇਆ ਜਾਂਦਾ। ਇਹਨਾਂ ਹਿੰਦੂ ਬੀਬੀਆਂ ਨੂੰ ਹੀ ਖਾਲਸਾ ਵਾਪਸ ਘਰੋਂ ਘਰੀਂ ਪਹੁੰਚਾ ਕੇ ਆਉਂਦਾ। ਅਹਿਮਦ ਸ਼ਾਹ ਅਬਦਾਲੀ ਨੂੰ ਇਸ ਗੱਲ ਦਾ ਪਤਾ ਸੀ ਕਿ ਜਿੰਨਾ ਚਿਰ ਤੱਕ ਪੰਜਾਬ ਦੇ ਵਿੱਚ ਖਾਲਸਾ ਕਾਇਮ ਹੈ, ਓਨਾ ਚਿਰ ਤੱਕ ਉਸ ਦਾ ਰਾਜ ਕਦੀ ਨਹੀਂ ਆ ਸਕਦਾ। ਇਸੇ ਲਈ ਹੀ ਉਸ ਨੇ ਆਪਣੇ ਚੌਥੇ ਹਮਲੇ ਵੇਲੇ ਯਾਨੀ ਕਿ ਸੰਨ ਸਤਾਰਾਂ ਸੌ ਛਪੰਜਾ ਵਿੱਚ ਜਹਾਨ ਖਾਨ ਨੂੰ ਪੰਜਾਬ ਦਾ ਗਵਰਨਰ ਥਾਪਿਆ ਤਾਂ ਕਿ ਉਹ ਸਿੱਖਾਂ ਦਾ ਪੂਰੀ ਤਰ੍ਹਾਂ ਖਾਤਮਾ ਕਰ ਸਕੇ। ਜਹਾਨ ਖਾਨ ਨੇ ਸਿੱਖਾਂ ਨੂੰ ਕਤਲ ਕਰਨ ਦੇ ਨਾਲ-ਨਾਲ ਗੁਰਦੁਆਰੇ ਨੂੰ ਢਾਉਣਾ ਵੀ ਸ਼ੁਰੂ ਕਰ ਦਿੱਤਾ, ਕਿਉਂਕਿ ਉਸ ਨੂੰ ਇਹ ਪਤਾ ਸੀ ਕਿ ਸਿੱਖਾਂ ਦੀ ਸ਼ਕਤੀ ਦਾ ਸੋਮਾ ਗੁਰਦੁਆਰੇ ਹੀ ਨੇ। ਇਸ ਤੋਂ ਬਾਅਦ ਉਸਨੇ ਸ਼੍ਰੀ ਹਰਿਮੰਦਰ ਸਾਹਿਬ ਨੂੰ ਆਪਣਾ ਨਿਸ਼ਾਨਾ ਬਣਾਇਆ। ਸ਼੍ਰੀ ਹਰਿਮੰਦਰ ਸਾਹਿਬ 'ਤੇ ਕਬਜ਼ਾ ਕਰਕੇ ਪਵਿੱਤਰ ਸਰੋਵਰ ਦੀ ਬੇਅਦਬੀ ਕਰਨੀ ਸ਼ੁਰੂ ਕਰ ਦਿੱਤੀ।
ਇਸ ਵੇਲੇ ਹੀ ਇੱਕ ਸਿੱਖ ਨੇ ਇਹ ਸਾਰੀ ਵਿਥਿਆ ਬਾਬਾ ਦੀਪ ਸਿੰਘ ਜੀ ਨੂੰ ਸ੍ਰੀ ਦਮਦਮਾ ਸਾਹਿਬ ਜਾ ਕੇ ਸੁਣਾਈ। ਖਬਰ ਸੁਣਦਿਆਂ ਸਾਰ ਹੀ ਬਾਬਾ ਜੀ ਪੂਰੇ ਜੋਸ਼ ਵਿੱਚ ਆਏ ਅਤੇ ਉਹਨਾਂ ਨੇ ਸ੍ਰੀ ਹਰਿਮੰਦਰ ਸਾਹਿਬ ਦੀ ਬੇਅਦਬੀ ਰੋਕਣ ਦਾ ਫੈਸਲਾ ਕਰ ਲਿਆ। ਤੁਰਨ ਤੋਂ ਪਹਿਲਾਂ ਬਾਬਾ ਜੀ ਨੇ ਇਹ ਅਰਦਾਸ ਕੀਤੀ ਕਿ ਉਹ ਸ੍ਰੀ ਹਰਿਮੰਦਰ ਸਾਹਿਬ ਨੂੰ ਆਜ਼ਾਦ ਕਰਾ ਕੇ ਹੀ ਸ਼ਹੀਦੀ ਪਾਉਣਗੇ। ਬਾਬਾ ਜੀ ਬਹੁਤ ਥੋੜ੍ਹੇ ਸਿੰਘਾਂ ਨਾਲ ਸ੍ਰੀ ਦਮਦਮਾ ਸਾਹਿਬ ਤੋਂ ਤੁਰੇ, ਪਰ ਰਸਤੇ ਵਿੱਚ ਆਉਂਦਿਆਂ ਆਉਂਦਿਆਂ ਬਾਬਾ ਜੀ ਦੇ ਨਾਲ ਕਈ ਹਜ਼ਾਰ ਸਿੱਖ ਰਲ ਗਏ। ਇੱਕ ਇਤਿਹਾਸਕਾਰ ਨੇ ਲਿਖਿਆ ਹੈ ਕਿ ਬਾਬਾ ਜੀ ਦੇ ਨਾਲ ਦਸ ਹਜ਼ਾਰ ਸਿੰਘਾਂ ਦਾ ਇਕੱਠ ਹੋ ਗਿਆ। ਪਿੰਡ ਚੱਬੇ ਲਾਗੇ ਆ ਕੇ ਬਾਬਾ ਦੀਪ ਸਿੰਘ ਜੀ ਦਾ ਖਾਲਸਾ ਫੌਜ ਦਾ ਅਫਗਾਨੀ ਫੌਜ ਦੇ ਨਾਲ ਟਾਕਰਾ ਸ਼ੁਰੂ ਹੋਇਆ। ਇਸ ਘਮਸਾਨ ਯੁੱਧ ਵਿੱਚ ਬਾਬਾ ਜੀ ਨੇ ਇੰਨੀ ਫੁਰਤੀ ਅਤੇ ਦਲੇਰੀ ਨਾਲ ਖੰਡਾ ਵਾਹਿਆ ਕਿ ਅਫਗਾਨੀ ਫੌਜ ਪੂਰੀ ਘਬਰਾ ਕੇ ਭੱਜਣ ਲੱਗ ਪਈ। ਖਾਲਸਾ ਫੌਜ ਪੂਰੇ ਜੋਸ਼ ਦੇ ਨਾਲ ਅੱਗੇ ਵੱਧਦੀ ਗਈ। ਜਦੋਂ ਖਾਲਸਾ ਫੌਜ ਰਾਮਸਰ ਗੁਰਦੁਆਰਾ ਸਾਹਿਬ ਲਾਗੇ ਪਹੁੰਚੀ ਤਾਂ ਇੱਥੇ ਬਹੁਤ ਹੀ ਘਮਸਾਨ ਦਾ ਯੁੱਧ ਹੋਇਆ। ਅਫਗਾਨਾਂ ਨੂੰ ਤਾਂ ਪੂਰਾ ਮਾਣ ਸੀ ਕਿ ਉਹ ਤਾਂ ਮੁਗਲਾਂ ਦਾ ਰਾਜ ਵੀ ਖਤਮ ਕਰ ਰਹੇ ਹਨ, ਸੋ ਉਹ ਕਦੀ ਇਹ ਬਰਦਾਸ਼ਤ ਨਹੀਂ ਸਨ ਕਰ ਸਕਦੇ ਕਿ ਥੋੜ੍ਹੇ ਜਿਹੇ ਮੁੱਠੀ ਭਰ ਸਿੰਘ ਉਹਨਾਂ ਦੇ ਪੈਰ ਨਹੀਂ ਟਿਕਣ ਦੇ ਰਹੇ ਤੇ ਅਫਗਾਨ ਉਹਨਾਂ ਕੋਲੋਂ ਹਾਰ ਰਹੇ ਨੇ। ਇਸ ਕਰਕੇ ਉਹਨਾਂ ਨੇ ਫੈਸਲਾ ਕੀਤਾ ਕਿ ਖਾਲਸਾਈ ਫੌਜ ਨੂੰ ਰਾਮਸਰ ਲਾਗੇ ਹੀ ਘੇਰ ਲੈਣਾ ਹੈ ਤੇ ਸਿੰਘਾਂ ਨੂੰ ਅੱਗੇ ਨਹੀਂ ਵਧਣ ਦੇਣਾ। ਹੁਣ ਇੱਥੇ ਘਮਸਾਨ ਦੇ ਯੁੱਧ ਵਿੱਚ ਬਾਬਾ ਜੀ ਦਾ ਸਾਹਮਣਾ ਹੁੰਦਾ ਹੈ ਇੱਕ ਅਫਗਾਨੀ ਜਰਨੈਲ ਨਾਲ, ਜਿਹਦਾ ਨਾਮ ਸੀ ਜਮਾਲ ਖਾਨ। ਇਹ ਦੋਵੇਂ ਆਪੋ ਆਪਣੀਆਂ ਫੌਜਾਂ ਦੇ ਬਹਾਦਰ ਜਰਨੈਲ ਸਨ। ਜਮਾਲ ਖਾਨ ਬੇਸ਼ੱਕ ਚੜ੍ਹਦੀ ਜਵਾਨੀ ਵਿੱਚ ਸੀ ਤੇ ਬਾਬਾ ਦੀਪ ਸਿੰਘ ਜੀ ਬਜ਼ੁਰਗੀ ਦੀ ਉਮਰ ਵਿੱਚ ਸਨ, ਪਰ ਬਾਬਾ ਜੀ ਉੱਪਰ ਗੁਰੂ ਸਾਹਿਬ ਜੀ ਦੀ ਅਪਾਰ ਕਿਰਪਾ ਸੀ। ਨਾਮ ਬਾਣੀ ਦਾ ਅਭਿਆਸ ਹੋਣ ਕਰਕੇ ਬਾਬਾ ਜੀ ਪੂਰੇ ਖਾਲਸਾਈ ਜਾਹੋ ਜਲਾਲ ਦੇ ਵਿੱਚ ਸਨ, ਉਹ ਪੂਰੀ ਚੜ੍ਹਦੀ ਕਲਾ ਦੇ ਵਿੱਚ ਸਨ। ਬਾਬਾ ਦੀਪ ਸਿੰਘ ਜੀ ਦਾ ਅਤੇ ਜਮਾਲ ਖਾਨ ਦਾ ਇਹ ਯੁੱਧ ਇੱਕ ਘੰਟਾ ਹੁੰਦਾ ਰਿਹਾ। ਇੱਕ ਦੂਜੇ ਦੇ ਵਾਰ ਕਰਦੇ, ਵਾਰ ਬਚਾਉਂਦੇ, ਖੰਡੇ ਤੇ ਖੰਡਾ ਖੜਕਦਾ ਰਿਹਾ। ਫਿਰ ਅਚਾਨਕ ਦੋਹਾਂ ਨੇ ਅਜਿਹਾ ਇੱਕ ਘਾਤਕ ਵਾਰ ਕੀਤਾ ਕਿ ਦੋਹਾਂ ਜਰਨੈਲਾਂ ਦੇ ਸਿਰ ਧੜਾਂ ਨਾਲੋਂ ਵੱਖਰੇ ਹੋ ਗਏ। ਇਤਿਹਾਸ ਵਿੱਚ ਲਿਖਿਆ ਹੈ ਕਿ ਇਸ ਵੇਲੇ ਇੱਕ ਸਿੱਖ ਭਾਈ ਸੁੱਖਾ ਸਿੰਘ ਨੇ ਬਾਬਾ ਦੀਪ ਸਿੰਘ ਜੀ ਨੂੰ ਅੱਗੇ ਹੋ ਕੇ ਕਿਹਾ ਕਿ ਬਾਬਾ ਜੀ, ਤੁਸੀਂ ਤਾਂ ਅਰਦਾਸ ਕੀਤੀ ਸੀ ਕਿ ਸ਼੍ਰੀ ਹਰਿਮੰਦਰ ਸਾਹਿਬ ਪਹੁੰਚ ਕੇ ਹੀ ਸ਼ਹੀਦੀ ਪਾਉਣੀ ਹੈ, ਪਰ ਤੁਸੀਂ ਤਾਂ ਇੱਥੇ ਹੀ ਸ਼ਹੀਦੀ ਪਾ ਗਏ ਹੋ। ਇਹ ਕਹਿੰਦਿਆਂ ਸਾਰ ਹੀ ਬਾਬਾ ਜੀ ਦਾ ਸਰੀਰ ਹਰਕਤ ਵਿੱਚ ਆਇਆ। ਉਹ ਹੌਲੀ-ਹੌਲੀ ਆਪਣੇ ਪੈਰਾਂ 'ਤੇ ਉੱਠ ਕੇ ਖੜ੍ਹਾ ਹੋ ਗਿਆ। ਬਾਬਾ ਜੀ ਦੇ ਸੱਜੇ ਹੱਥ ਵਿੱਚ ਤਾਂ ਖੰਡਾ ਪਹਿਲਾਂ ਹੀ ਸੀ, ਸੋ ਉਹਨਾਂ ਨੇ ਆਪਣੇ ਖੱਬੇ ਹੱਥ ਨਾਲ ਆਪਣਾ ਸੀਸ ਚੁੱਕ ਲਿਆ। ਇਹ ਕੌਤਕ ਦੇਖਦਿਆਂ ਸਾਰ ਹੀ ਖਾਲਸਾ ਫੌਜਾਂ ਪੂਰੇ ਜੋਸ਼ ਵਿੱਚ ਆ ਗਈਆਂ ਅਤੇ ਹੋਰ ਜ਼ੋਰ-ਸ਼ੋਰ ਨਾਲ ਉਹ ਅਫਗਾਨੀ ਫੌਜਾਂ 'ਤੇ ਟੁੱਟ ਪਈਆਂ। ਇਸ ਤਰ੍ਹਾਂ ਲੜਦਿਆਂ ਲੜਦਿਆਂ ਬਾਬਾ ਜੀ ਸ਼੍ਰੀ ਹਰਿਮੰਦਰ ਸਾਹਿਬ ਦੀਆਂ ਪਰਕਰਮਾ ਤੱਕ ਪਹੁੰਚੇ ਅਤੇ ਉੱਥੇ ਜਾ ਕੇ ਧੰਨ ਗੁਰੂ ਰਾਮਦਾਸ ਪਾਤਸ਼ਾਹ ਜੀ ਦੇ ਚਰਨਾਂ ਵਿੱਚ ਉਹਨਾਂ ਨੇ ਆਪਣਾ ਸੀਸ ਭੇਟ ਕੀਤਾ ਅਤੇ ਉੱਥੇ ਸ਼ਹੀਦੀ ਪ੍ਰਾਪਤ ਕੀਤੀ।
ਜਿੱਥੇ ਬਾਬਾ ਜੀ ਨੇ ਆਪਣਾ ਸੀਸ ਭੇਟ ਕੀਤਾ ਸੀ ਅਤੇ ਉਹਨਾਂ ਨੇ ਆਪਣੀ ਸ਼ਹੀਦੀ ਪਾਈ ਸੀ, ਉੱਥੇ ਸ੍ਰੀ ਹਰਿਮੰਦਰ ਸਾਹਿਬ ਦੀਆਂ ਪਰਿਕਰਮਾ ਵਿੱਚ ਬਾਬਾ ਜੀ ਦਾ ਇੱਕ ਯਾਦਗਾਰੀ ਸਥਾਨ ਬਣਿਆ ਹੋਇਆ ਹੈ। ਜਿੱਥੇ ਬਾਬਾ ਜੀ ਦੇ ਸੀਸ ਅਤੇ ਧੜ ਦਾ ਸੰਸਕਾਰ ਕੀਤਾ ਗਿਆ, ਉੱਥੇ ਅੱਜ ਸ਼ਹੀਦਗੰਜ ਗੁਰਦੁਆਰਾ ਬਣਿਆ ਹੋਇਆ ਹੈ। ਜਿਹੜੇ ਬਾਬਾ ਜੀ ਦੀ ਇਸ ਅਦੁੱਤੀ ਸ਼ਹਾਦਤ 'ਤੇ ਸ਼ੱਕ ਕਰਦੇ ਨੇ, ਉਹ ਗੁਰੂ ਦੀ ਸਿੱਖੀ ਦੇ ਅਸੂਲਾਂ ਤੋਂ ਬਿਲਕੁਲ ਹੀ ਅਣਜਾਣ ਹਨ। ਉਹਨਾਂ ਨੂੰ ਸਿੱਖੀ ਦੀ ਰੂਹਾਨੀ ਤਾਕਤ ਦਾ ਬਿਲਕੁਲ ਹੀ ਨਹੀਂ ਪਤਾ। ਬਾਬਾ ਜੀ ਦੀ ਸ਼ਹੀਦੀ ਇਸ ਗੱਲ ਦਾ ਸਬੂਤ ਹੈ ਕਿ ਜੋ ਗੁਰੂ ਨਾਨਕ ਪਾਤਸ਼ਾਹ ਜੀ ਨੇ ਬਚਨ ਕੀਤੇ, ਸਿਰ ਧਰ ਤਲੀ ਗਲੀ ਮੇਰੀ ਆਓ, ਇਹ ਸਿਰਫ ਕਹਿਣ ਦੀਆਂ ਗੱਲਾਂ ਨਹੀਂ, ਬਲਕਿ ਬਾਬਾ ਦੀਪ ਸਿੰਘ ਜੀ ਨੇ ਇਸ ਨੂੰ ਪੂਰਾ ਕਰ ਦਿਖਾਇਆ। ਇਹ ਗੁਰੂ ਸਾਹਿਬ ਜੀ ਦੀ ਮਹਾਨਤਾ ਹੈ ਕਿ ਉਹਨਾਂ ਨੇ ਇਸ ਤਰ੍ਹਾਂ ਦੇ ਪੂਰਨ ਗੁਰਸਿੱਖ ਬਣਾ ਕੇ ਦਿਖਾਏ ਜੋ ਸੀਸ ਤਲੀ ਤੇ ਧਰ ਕੇ ਲੜਨਾ ਜਾਣਦੇ ਹਨ। ਧੰਨ ਗੁਰੂ ਅਰਜਨ ਦੇਵ ਪਾਤਸ਼ਾਹ ਜੀ ਸ਼ਹੀਦਾਂ ਦੇ ਸਰਤਾਜ ਇਸੇ ਕਰਕੇ ਹਨ ਕਿ ਉਹਨਾਂ ਨੇ ਖੁਦ ਸ਼ਹੀਦੀ ਦੇ ਕੇ ਇਹ ਉਪਦੇਸ਼ ਦਿੱਤਾ ਸੀ, ਸਾਨੂੰ ਇਹ ਸਮਝਾਇਆ ਕਿ ਸ਼ਹਾਦਤ ਦੀ ਸਿਖਰ ਉਹ ਹੈ ਕਿ ਜਦੋਂ ਕੋਈ ਸੂਰਮਾ, ਕੋਈ ਮਰਜੀਵੜਾ ਆਪਣੀ ਮਰਜ਼ੀ ਦੇ ਨਾਲ ਆਪਣੇ ਸਰੀਰ ਦਾ ਤਿਆਗ ਕਰਦਾ ਹੈ। ਮੌਤ ਤਾਂ ਹਰ ਇੱਕ ਨੂੰ ਆਉਂਦੀ ਹੈ, ਪਰ ਸ਼ਹਾਦਤ ਦਾ ਸਿਖਰ ਉਹ ਹੈ ਕਿ ਸ਼ਹੀਦੀ ਦੇਣ ਵਾਲਾ ਆਪ ਆਪਣੀ ਮਰਜ਼ੀ ਨਾਲ ਸਰੀਰ ਤਿਆਗੇ, ਉਸ ਦਾ ਮੌਤ ਦੇ ਉੱਪਰ ਪੂਰਾ ਕਾਬੂ ਹੋਵੇ, ਮੌਤ ਉਸ ਨੂੰ ਡਰਾ ਨਾ ਸਕੇ। ਇਹ ਕਰਾਮਾਤ ਨਹੀਂ, ਬਲਕਿ ਸ਼ਹਾਦਤ ਦਾ ਸਭ ਤੋਂ ਉੱਚਾ ਦਰਜਾ ਹੈ। ਇਹ ਗੁਰਸਿੱਖੀ ਜੀਵਨ ਜਾਂਚ ਹੈ। ਗੁਰੂ ਸਾਹਿਬ ਤੋਂ ਬਾਅਦ ਬੇਅੰਤ ਗੁਰਸਿੱਖਾਂ ਨੇ ਆਪਣੇ ਜੀਵਨ ਵਿੱਚ ਇਸੇ ਤਰ੍ਹਾਂ ਹੀ ਕਰਕੇ ਦਿਖਾਇਆ। ਉਹਨਾਂ ਦੇ ਜੀਵਨ ਇੰਨੇ ਉੱਚੇ ਸੁੱਚੇ ਸਨ ਕਿ ਉਹਨਾਂ ਨੇ ਆਪਣੇ ਸਰੀਰ ਦਾ ਤਿਆਗ ਆਪਣੀ ਮਰਜ਼ੀ ਨਾਲ ਕੀਤਾ। ਜਿਵੇਂ ਭਾਈ ਮਤੀ ਦਾਸ ਜੀ ਦੇ ਸਰੀਰ ਦੇ ਦੋ ਟੋਟੇ ਕਰ ਦਿੱਤੇ ਗਏ ਸਨ, ਪਰ ਇਹਨਾਂ ਦੋਹਾਂ ਟੋਟਿਆਂ ਦੇ ਵਿੱਚੋਂ ਸ੍ਰੀ ਜਪਜੀ ਸਾਹਿਬ ਜੀ ਦੀ ਧੁਨ ਸਮਾਪਤੀ ਤੱਕ ਸੁਣਦੀ ਰਹੀ। ਭਾਈ ਮਤੀ ਦਾਸ ਜੀ ਨੇ ਆਪਣੀ ਮਰਜ਼ੀ ਨਾਲ ਸਰੀਰ ਤਿਆਗਿਆ। ਇਸੇ ਤਰ੍ਹਾਂ ਹੀ ਐਗਜ਼ਾਮਪਲ ਹੈ ਭਾਈ ਤਾਰੂ ਸਿੰਘ ਜੀ ਦੀ। ਭਾਈ ਤਾਰੂ ਸਿੰਘ ਜੀ ਦਾ ਖੋਪਰ ਲਾਹ ਦਿੱਤਾ ਗਿਆ। ਕੋਈ ਆਮ ਇਨਸਾਨ ਹੁੰਦਾ ਤਾਂ ਇੱਕ ਮਿੰਟ ਵੀ ਜੀ ਨਹੀਂ ਸੀ ਸਕਦਾ, ਪਰ ਧੰਨ ਹਨ ਭਾਈ ਤਾਰੂ ਸਿੰਘ ਜੀ, ਜਿਨ੍ਹਾਂ ਨੇ ਓਨਾ ਚਿਰ ਤੱਕ ਸਰੀਰ ਨਹੀਂ ਤਿਆਗਿਆ ਜਿੰਨਾ ਚਿਰ ਤੱਕ ਜ਼ਕਰੀਆ ਖਾਨ ਨੂੰ ਮੌਤ ਨਹੀਂ ਆ ਗਈ। ਇਹ ਗੁਰਸਿੱਖ ਦੀ ਆਪਣੀ ਆਤਮਿਕ ਅਵਸਥਾ ਦਾ ਸਬੂਤ ਹੈ। ਇਹ ਗੁਰਸਿੱਖ ਦੀ ਕੀਤੀ ਹੋਈ ਅਰਦਾਸ ਹੈ ਜਿਸ ਨੂੰ ਗੁਰੂ ਸਾਹਿਬ ਆਪ ਕਿਰਪਾ ਕਰਕੇ ਪੂਰੀ ਕਰਦੇ ਨੇ। ਭਾਈ ਤਾਰੂ ਸਿੰਘ ਵਾਂਗ ਹੀ ਬਾਬਾ ਦੀਪ ਸਿੰਘ ਜੀ ਨੇ ਵੀ ਆਪਣੀ ਕੀਤੀ ਅਰਦਾਸ ਪੂਰੀ ਕਰ ਦਿਖਾਈ, ਆਪਣਾ ਪ੍ਰਣ ਪੂਰਾ ਕਰਕੇ ਦਿਖਾਇਆ, ਕਿਉਂਕਿ ਉਹ ਇੱਕ ਸੂਰਬੀਰ ਬਚਨ ਦੇ ਬਲੀ ਸਨ। ਪਰ ਅਫਸੋਸ ਕਿ ਅੱਜ ਦੇ ਜ਼ਮਾਨੇ ਦੇ ਕਈ ਸਿੱਖ ਲਿਖਾਰੀ, ਕਈ ਨਾਸਤਿਕ ਮਿਸ਼ਨਰੀ ਸਿਰਫ ਆਪਣੇ ਇਤਿਹਾਸ ਉੱਤੇ ਹੀ ਸ਼ੱਕ ਨਹੀਂ ਕਰਦੇ, ਬਲਕਿ ਉਹਨਾਂ ਨੂੰ ਗੁਰੂ ਸਾਹਿਬ ਦੀ ਰੂਹਾਨੀ ਸ਼ਕਤੀ ਉੱਪਰ ਵੀ ਕੋਈ ਵਿਸ਼ਵਾਸ ਨਹੀਂ। ਇਸੇ ਕਰਕੇ ਹੀ ਉਹ ਕਹਿੰਦੇ ਨੇ ਕਿ ਬਾਬਾ ਦੀਪ ਸਿੰਘ ਜੀ ਸੀਸ ਤਲੀ ਤੇ ਧਰ ਕੇ ਨਹੀਂ ਲੜ ਸਕਦੇ, ਕਿਉਂਕਿ ਉਹਨਾਂ ਦੇ ਹਿਸਾਬ ਨਾਲ ਇਹ ਗੱਲ ਸਾਇੰਸ ਨਾਲ ਮੇਲ ਨਹੀਂ ਖਾਂਦੀ। ਇਸੇ ਕਰਕੇ ਹੀ ਉਹ ਇੱਕ ਝੂਠੀ ਗੱਲ ਬਣਾਉਂਦੇ ਨੇ ਕਿ ਬਾਬਾ ਜੀ ਦੇ ਧੌਣ ਦੇ ਉੱਪਰ ਇੱਕ ਗਹਿਰਾ ਵਾਰ ਹੋਇਆ, ਇੱਕ ਬਹੁਤ ਡੂੰਘਾ ਕੱਟ ਲੱਗਾ, ਜਿਸ ਨੂੰ ਬਾਬਾ ਜੀ ਨੇ ਆਪਣੇ ਹੱਥ ਨਾਲ ਨੱਪ ਲਿਆ ਅਤੇ ਦੂਸਰੇ ਹੱਥ ਨਾਲ ਉਹ ਖੰਡਾ ਵਾਹੁੰਦੇ ਰਹੇ। ਹੁਣ ਅਸੀਂ ਉਹਨਾਂ ਲਿਖਾਰੀਆਂ ਕੋਲੋਂ ਕੁਝ ਸਵਾਲ ਪੁੱਛਦੇ ਹਾਂ।
ਜੇ ਉਹਨਾਂ ਕੋਲ ਕੋਈ ਦਲੀਲ ਜਾਂ ਸਬੂਤ ਹੋਵੇ ਤਾਂ ਉਹ ਜ਼ਰੂਰ ਜਵਾਬ ਦੇਣ। ਸਭ ਤੋਂ ਪਹਿਲਾਂ ਤਾਂ ਉਹ ਇਸ ਗੱਲ ਦਾ ਸਬੂਤ ਦੇਣ ਕਿ ਬਾਬਾ ਜੀ ਦੀ ਗਰਦਨ 'ਤੇ ਜਾਂ ਉਹਨਾਂ ਦੀ ਧੌਣ 'ਤੇ ਇੱਕ ਗਹਿਰਾ ਵਾਰ ਹੋਇਆ ਸੀ ਤੇ ਉਹਨਾਂ ਦਾ ਸੀਸ ਧੜ ਨਾਲੋਂ ਵੱਖਰਾ ਨਹੀਂ ਹੋਇਆ। ਕੋਈ ਇੱਕ ਕਿਤਾਬ ਅਠਾਰ੍ਹਵੀਂ ਜਾਂ ਉੱਨੀਵੀਂ ਸਦੀ ਦੀ ਉਹ ਲਿਆ ਕੇ ਦਿਖਾਉਣ ਜਿਸ ਦੇ ਵਿੱਚ ਉਹਨਾਂ ਦੀ ਬਣਾਈ ਹੋਈ ਗੱਲ ਦਾ ਸਬੂਤ ਹੋਵੇ, ਨਹੀਂ ਤਾਂ ਉਹਨਾਂ ਦੀ ਗੱਲ ਇਹ ਸਰਾਸਰ ਝੂਠ ਹੈ। ਆਹ ਜਿੰਨੀਆਂ ਕਿਤਾਬਾਂ ਦੇ ਨਾਮ ਤੁਸੀਂ ਸਕਰੀਨ 'ਤੇ ਦੇਖ ਰਹੇ ਹੋ, ਇਹਨਾਂ ਸਾਰਿਆਂ ਦੇ ਵਿੱਚ ਲਿਖਿਆ ਹੋਇਆ ਹੈ ਕਿ ਬਾਬਾ ਜੀ ਸੀਸ ਤਲੀ 'ਤੇ ਰੱਖ ਕੇ ਲੜੇ ਸਨ ਅਤੇ ਇਸੇ ਤਰ੍ਹਾਂ ਹੀ ਉਹਨਾਂ ਨੇ ਸ਼ਹੀਦੀ ਪ੍ਰਾਪਤ ਕੀਤੀ ਸੀ। ਹੁਣ ਬੇਸ਼ੱਕ ਇਹਨਾਂ ਵਿੱਚੋਂ ਇੱਕ ਦੋ ਨੇ ਲਿਖਿਆ ਹੈ ਕਿ ਬਾਬਾ ਜੀ ਰਾਮਸਰ ਸਾਹਿਬ ਹੀ ਸ਼ਹੀਦ ਹੋਏ ਸਨ, ਪਰ ਇਹਨਾਂ ਸਾਰਿਆਂ ਦੇ ਵਿੱਚ ਇਹ ਗੱਲ ਪੱਕੀ ਲਿਖੀ ਹੋਈ ਹੈ ਕਿ ਬਾਬਾ ਜੀ ਸੀਸ ਤਲੀ 'ਤੇ ਧਰ ਕੇ ਹੀ ਲੜੇ ਸਨ। ਇਸ ਦੇ ਬਾਵਜੂਦ ਵੀ ਜੇ ਉਹ ਮਿਸ਼ਨਰੀ ਇਸ ਗੱਲ 'ਤੇ ਬਜਿੱਦ ਹਨ ਤਾਂ ਉਹ ਇਹ ਦੱਸਣ ਕਿ ਬਾਬਾ ਜੀ ਬਾਰੇ ਇਹ ਕਹਾਣੀ ਕਿਸ ਨੇ ਬਣਾਈ ਤੇ ਕਿਉਂ ਬਣਾਈ। ਤੇ ਜੇ ਮੰਨ ਲੈਂਦੇ ਹਾਂ ਕਿ ਬਾਬਾ ਜੀ ਸੀਸ ਤਲੀ 'ਤੇ ਧਰ ਕੇ ਲੜੇ ਸਨ ਤਾਂ ਇਸ ਨਾਲ ਕਿਹੜੇ ਗੁਰਮਤਿ ਦੇ ਗੁਰਸਿੱਖੀ ਦੇ ਅਸੂਲ ਦਾ ਵਿਰੋਧ ਹੁੰਦਾ ਹੈ? ਮਿਸ਼ਨਰੀ ਤਾਂ ਇਸ ਨੂੰ ਬਾਹਮਣਵਾਦ ਕਹਿ ਹੀ ਨਹੀਂ ਸਕਦੇ, ਕਿਉਂਕਿ ਬਾਹਮਣ ਨਾ ਖੁਦ ਇਸ ਤਰ੍ਹਾਂ ਦਾ ਕਰਦੇ ਨੇ, ਨਾ ਉਹਨਾਂ ਦੇ ਇਤਿਹਾਸ ਵਿੱਚ ਇਸ ਤਰ੍ਹਾਂ ਦੀ ਕੋਈ ਮਿਸਾਲ ਮਿਲਦੀ ਹੈ। ਨਾਲੇ ਉਹ ਇਹ ਦੱਸਣ ਕਿ ਇਹ ਇਤਿਹਾਸ ਮੰਨਣ ਨਾਲ ਗੁਰਸਿੱਖ ਬਾਹਮਣਵਾਦੀ ਕਿਵੇਂ ਹੁੰਦਾ ਹੈ। ਫਿਰ ਉਹ ਇਹ ਵੀ ਦੱਸਣ ਕਿ ਜੋ ਬਾਬਾ ਜੀ ਦਾ ਯਾਦਗਾਰੀ ਸਥਾਨ ਸ਼੍ਰੀ ਹਰਿਮੰਦਰ ਸਾਹਿਬ ਦੀਆਂ ਪਰਕਰਮਾਂ ਵਿੱਚ ਬਣਿਆ ਹੋਇਆ ਹੈ, ਇਹ ਕਿਸ ਨੇ ਬਣਾਇਆ ਅਤੇ ਕਦੋਂ ਬਣਾਇਆ? ਹੁਣ ਮਿਸ਼ਨਰੀ ਤਾਂ ਇਹ ਝੂਠੀ ਗੱਲ ਬਣਾਉਂਦੇ ਨੇ ਕਿ ਇੱਕ ਡੂੰਘਾ ਕੱਟ ਲੱਗਣ ਨਾਲ ਬਾਬਾ ਜੀ ਨੇ ਉਸ ਨੂੰ ਹੱਥ ਨਾਲ ਨੱਪ ਛੱਡਿਆ ਤੇ ਇਸ ਤਰ੍ਹਾਂ ਹੀ ਉਹ ਲੜਦੇ ਲੜਦੇ ਸ਼੍ਰੀ ਹਰਿਮੰਦਰ ਸਾਹਿਬ ਦੀਆਂ ਪਰਕਰਮਾਂ ਵਿੱਚ ਪਹੁੰਚ ਕੇ ਸ਼ਹੀਦ ਹੋਏ। ਪਰ ਉਹਨਾਂ ਨੇ ਇਹ ਗੱਲ ਤਾਂ ਬਣਾਈ ਹੈ ਕਿ ਸਾਇੰਸ ਦੇ ਹਿਸਾਬ ਨਾਲ ਇਹ ਠੀਕ ਲੱਗੇ। ਜੇ ਇੱਕ ਮਿੰਟ ਵਾਸਤੇ ਅਸੀਂ ਇਹ ਗੱਲ ਮੰਨ ਵੀ ਲਈਏ ਕਿ ਬਾਬਾ ਜੀ ਦੇ ਸਿਰਫ ਇੱਕ ਡੂੰਘਾ ਕੱਟ ਲੱਗਾ ਸੀ, ਤਾਂ ਉਹ ਇਹ ਦੱਸਣ ਕਿ ਬਾਬਾ ਜੀ ਦੇ ਕੱਟ ਕਿੰਨਾ ਡੂੰਘਾ ਲੱਗਾ ਸੀ, ਕਿੱਥੋਂ ਤੱਕ ਲੱਗਾ ਸੀ, ਕਿਉਂਕਿ ਗਰਦਨ ਦੇ ਖੱਬੇ ਪਾਸੇ ਬਲੱਡ ਵੈਸਲਸ ਤੇ ਨਰਵਸ ਹੁੰਦੀਆਂ ਨੇ, ਖੂਨ ਦੀਆਂ ਨਾੜੀਆਂ ਹੁੰਦੀਆਂ ਨੇ, ਜਿਨ੍ਹਾਂ ਨਾਲ ਖੂਨ ਦਿਮਾਗ ਅਤੇ ਦਿਲ ਤੱਕ ਪਹੁੰਚਦਾ ਹੈ। ਜੇ ਖੂਨ ਵਾਲੀ ਨਾੜੀ ਕੱਟੀ ਜਾਵੇ ਤਾਂ ਇਹਦੇ ਵਿੱਚੋਂ ਖੂਨ ਇੱਕਦਮ ਭਾਰੀ ਮਾਤਰਾ ਵਿੱਚੋਂ ਨਿਕਲਦਾ ਹੈ, ਇਸ ਨੂੰ ਰੋਕਿਆ ਨਹੀਂ ਜਾ ਸਕਦਾ। ਇਸ ਹਾਲਤ ਵਿੱਚ ਕੋਈ ਵੀ ਇਨਸਾਨ ਇੱਕ ਤੋਂ ਪੰਜ ਮਿੰਟ ਦੇ ਅੰਦਰ ਅੰਦਰ ਖਤਮ ਹੋ ਜਾਂਦਾ ਹੈ। ਸੋ ਜੇ ਇਸ ਤਰ੍ਹਾਂ ਹੋਇਆ ਹੁੰਦਾ ਤਾਂ ਬਾਬਾ ਜੀ ਕਦੀ ਵੀ ਰਾਮਸਰ ਤੋਂ ਲੜਦਿਆਂ ਹੋਇਆਂ ਸ਼੍ਰੀ ਹਰਿਮੰਦਰ ਸਾਹਿਬ ਤੱਕ ਪੰਜ ਮਿੰਟਾਂ ਵਿੱਚ ਨਹੀਂ ਸਨ ਪਹੁੰਚ ਸਕਦੇ। ਪਰ ਜੇ ਕੱਟ ਜ਼ਿਆਦਾ ਡੂੰਘਾ ਲੱਗ ਜਾਵੇ ਅਤੇ ਸਾਹ ਵਾਲੀ ਨਾਲੀ ਤੱਕ ਪਹੁੰਚ ਜਾਵੇ ਤਾਂ ਕੋਈ ਵੀ ਇਨਸਾਨ ਦੋ ਤਿੰਨ ਮਿੰਟ ਤੋਂ ਵੱਧ ਜਿਉਂਦਾ ਨਹੀਂ ਰਹਿ ਸਕਦਾ। ਹੁਣ ਜੇ ਬਾਬਾ ਜੀ ਦੇ ਜ਼ਿਆਦਾ ਡੂੰਘਾ ਕੱਟ ਲੱਗਾ ਸੀ ਅਤੇ ਸਾਹ ਵਾਲੀ ਨਾਲੀ ਕੱਟੀ ਗਈ ਸੀ ਤਾਂ ਫਿਰ ਬਾਬਾ ਜੀ ਦੋ ਤਿੰਨ ਮਿੰਟ ਵਿੱਚ ਹੀ ਸ਼ਹੀਦ ਹੋ ਗਏ ਹੋਣਗੇ। ਇਸ ਹਾਲਤ ਵਿੱਚ ਵੀ ਉਹ ਸ਼੍ਰੀ ਹਰਿਮੰਦਰ ਸਾਹਿਬ ਨਹੀਂ ਸਨ ਪਹੁੰਚ ਸਕਦੇ। ਇਸ ਦਾ ਮਤਲਬ ਸਾਫ਼ ਹੈ ਕਿ ਮਿਸ਼ਨਰੀਆਂ ਨੇ, ਝੂਠੇ ਲਿਖਾਰੀਆਂ ਨੇ ਇਹ ਕਹਾਣੀ ਜਾਣਬੁੱਝ ਕੇ ਝੂਠੀ ਬਣਾਈ ਹੈ, ਕਿਉਂਕਿ ਉਹਨਾਂ ਨੂੰ ਆਪਣੇ ਇਤਿਹਾਸ ਉੱਤੇ ਨਾ ਮਾਣ ਹੈ ਅਤੇ ਨਾ ਵਿਸ਼ਵਾਸ। ਹੁਣ ਗੱਲ ਸਾਫ਼ ਹੈ ਕਿ ਜਿਸ ਕਹਾਣੀ ਦਾ ਕੋਈ ਸਬੂਤ ਨਾ ਹੋਵੇ ਅਤੇ ਜੋ ਸਾਇੰਸ ਦੇ ਆਧਾਰ 'ਤੇ ਵੀ ਠੀਕ ਨਾ ਹੋਵੇ, ਉਸ ਨੂੰ ਅਸੀਂ ਸੱਚ ਕਿਵੇਂ ਮੰਨੀਏ?
ਕਿਉਂ ਅਸੀਂ ਆਪਣਾ ਇਤਿਹਾਸ ਜਾਣ ਬੁੱਝ ਕੇ ਵਿਗਾੜ ਕੇ ਪੇਸ਼ ਕਰੀਏ? ਸਿੱਖ ਇਤਿਹਾਸ ਵਿੱਚ ਅਤੇ ਪਰੰਪਰਾ ਵਿੱਚ ਇਹ ਸਾਫ਼ ਮੰਨਿਆ ਜਾਂਦਾ ਹੈ ਕਿ ਬਾਬਾ ਜੀ ਦੀ ਅਦੁੱਤੀ ਸ਼ਹਾਦਤ ਇਹ ਹੈ ਕਿ ਬਾਬਾ ਜੀ ਸੀਸ ਤਲੀ 'ਤੇ ਧਰ ਕੇ ਲੜੇ ਸਨ, ਜਿਸ ਦੀ ਮਿਸਾਲ ਦੁਨੀਆ ਵਿੱਚ ਕਿਤੇ ਨਹੀਂ ਮਿਲਦੀ। ਜਿੱਥੋਂ ਤੱਕ ਸਾਇੰਸ ਦੀ ਗੱਲ ਹੈ, ਇੰਨਾ ਹੀ ਕਹਿਣਾ ਕਾਫੀ ਹੈ ਕਿ ਜਿੱਥੇ ਸਾਇੰਸ ਖਤਮ ਹੁੰਦੀ ਹੈ, ਗੁਰਸਿੱਖੀ ਦਾ ਮਾਰਗ ਉੱਥੋਂ ਸ਼ੁਰੂ ਹੁੰਦਾ ਹੈ। ਕਿਉਂਕਿ ਸਾਇੰਸ ਗੱਲ ਕਰਦੀ ਹੈ ਦੁਨਿਆਵੀ ਜੀਵਨ ਦੀ, ਪਰ ਧਰਮ ਗੱਲ ਕਰਦਾ ਹੈ ਆਤਮਿਕ ਅਤੇ ਰੂਹਾਨੀ ਜੀਵਨ ਦੀ। ਬੇਸ਼ੱਕ ਬਾਬਾ ਜੀ ਦੀ ਸ਼ਹਾਦਤ ਨੂੰ ਸਾਇੰਸ ਐਕਸਪਲੇਨ ਨਾ ਕਰ ਸਕੇ, ਪਰ ਨਾ ਸਾਇੰਸ ਨੂੰ ਸਾਰਾ ਪਤਾ ਹੈ, ਨਾ ਉਹ ਗੁਰਸਿੱਖੀ ਦਾ ਅੰਤ ਪਾ ਸਕਦੇ ਹਨ। ਇਸੇ ਕਰਕੇ ਹੀ ਦੁਨਿਆਵੀ ਸੋਚ ਰੱਖਣ ਵਾਲੀ ਸਾਇੰਸ ਗੁਰਸਿੱਖੀ ਦੇ ਰੂਹਾਨੀ ਮਾਰਗ ਨੂੰ ਬਿਲਕੁਲ ਹੀ ਨਹੀਂ ਸਮਝ ਸਕਦੀ। ਇਸੇ ਕਰਕੇ ਸਾਨੂੰ ਚਾਹੀਦਾ ਹੈ ਕਿ ਅਸੀਂ ਆਪਣੇ ਇਤਿਹਾਸ ਨੂੰ, ਬਾਬਾ ਦੀਪ ਸਿੰਘ ਜੀ ਦੀ ਸ਼ਹਾਦਤ ਨੂੰ ਸਾਇੰਸ ਦੇ ਆਧਾਰ 'ਤੇ ਨਹੀਂ, ਬਲਕਿ ਗੁਰਸਿੱਖੀ ਦੇ ਅਸੂਲਾਂ ਦੇ ਆਧਾਰ 'ਤੇ ਹੀ ਸਮਝੀਏ। ਇਸ ਲਈ ਸਾਨੂੰ ਚਾਹੀਦਾ ਹੈ ਕਿ ਅਸੀਂ ਆਪਣੇ ਇਤਿਹਾਸ 'ਤੇ ਮਾਣ ਕਰੀਏ, ਸਾਰੀ ਦੁਨੀਆ ਨੂੰ ਦੱਸੀਏ ਕਿ ਨਾਮ ਅਭਿਆਸ ਦੀ ਸ਼ਕਤੀ ਦੇ ਨਾਲ ਅਤੇ ਗੁਰੂ ਸਾਹਿਬ ਦੀ ਰਹਿਮਤ ਦੇ ਨਾਲ ਸਭ ਕੁਝ ਸੰਭਵ ਹੈ, ਸਭ ਕੁਝ ਹੋ ਸਕਦਾ ਹੈ। ਸ਼ਹੀਦਾਂ ਦੇ ਜੀਵਨ ਨੂੰ ਯਾਦ ਕਰਨ ਦਾ ਵੀ ਇੱਕੋ ਇੱਕ ਮਤਲਬ ਹੈ ਕਿ ਅਸੀਂ ਆਪਣਾ ਜੀਵਨ ਉਹਨਾਂ ਸ਼ਹੀਦਾਂ ਵਰਗੇ ਬਣਾਈਏ, ਆਪਣੇ ਬੱਚਿਆਂ ਦਾ ਜੀਵਨ ਬਾਬਾ ਦੀਪ ਸਿੰਘ ਵਰਗਾ ਬਣਾਈਏ। ਜਿਸ ਗੁਰੂ ਸਾਹਿਬ ਜੀ ਨੇ ਬਾਬਾ ਦੀਪ ਸਿੰਘ ਜੀ ਵਰਗੇ ਸੂਰਮੇ ਯੋਧੇ ਤਿਆਰ ਕੀਤੇ, ਉਹੀ ਗੁਰੂ ਸਾਹਿਬ ਸਾਡੇ ਕੋਲ ਅੱਜ ਵੀ ਗੁਰੂ ਗ੍ਰੰਥ ਸਾਹਿਬ ਜੀ ਦੇ ਰੂਪ ਵਿੱਚ ਮੌਜੂਦ ਹਨ। ਜਿਹੜੀ ਬਾਣੀ ਦਾ ਪਾਠ ਬਾਬਾ ਦੀਪ ਸਿੰਘ ਜੀ ਕਰਦੇ ਸਨ, ਉਹੀ ਬਾਣੀ ਸਾਡੇ ਕੋਲ ਮੌਜੂਦ ਹੈ। ਜਿਹੜਾ ਅੰਮ੍ਰਿਤ ਬਾਬਾ ਦੀਪ ਸਿੰਘ ਜੀ ਨੇ ਛਕਿਆ ਸੀ, ਇਹੀ ਅੰਮ੍ਰਿਤ ਪੰਜਾਂ ਪਿਆਰਿਆਂ ਕੋਲੋਂ ਅਸੀਂ ਛਕ ਸਕਦੇ ਹਾਂ। ਸੋ ਜੇ ਘਾਟ ਹੈ ਤਾਂ ਸਾਡੇ ਉੱਦਮ ਵਿੱਚ, ਸਾਡੇ ਜੀਵਨ ਵਿੱਚ। ਇਸ ਲਈ ਸਾਨੂੰ ਚਾਹੀਦਾ ਹੈ ਕਿ ਅਸੀਂ ਅੰਮ੍ਰਿਤ ਛਕ ਕੇ, ਨਾਮ ਬਾਣੀ ਦਾ ਅਭਿਆਸ ਕਰਕੇ, ਰਹਿਤ ਕਮਾ ਕੇ ਆਪਣਾ ਜੀਵਨ ਬਾਬਾ ਦੀਪ ਸਿੰਘ ਜੀ ਵਰਗਾ ਬਣਾਈਏ। ਗੁਰੂ ਸਾਹਿਬ ਜੀ ਅੱਗੇ ਅਸੀਂ ਇਹੋ ਹੀ ਅਰਦਾਸ ਕਰੀਏ ਕਿ ਸਾਡਾ ਜੀਵਨ ਵੀ ਪੁਰਾਤਨ ਗੁਰਸਿੱਖਾਂ ਵਰਗਾ ਉੱਚਾ ਸੁੱਚਾ ਹੋ ਜਾਵੇ ਅਤੇ ਪੰਥ ਦੇ ਵਿੱਚ ਚੜ੍ਹਦੀ ਕਲਾ ਆ ਜਾਵੇ। ਇਸ ਨਾਲ ਹੀ ਸਾਡੀ ਵੀਡੀਓ ਦੀ ਸਮਾਪਤੀ ਹੈ। ਇਸ ਵੀਡੀਓ ਨੂੰ ਵੱਧ ਤੋਂ ਵੱਧ ਆਪਣੇ ਸੱਜਣ ਮਿੱਤਰ ਭੈਣ ਭਰਾਵਾਂ ਨਾਲ ਸ਼ੇਅਰ ਕਰੋ ਤਾਂ ਕਿ ਬਾਕੀਆਂ ਨੂੰ ਵੀ ਬਾਬਾ ਦੀਪ ਸਿੰਘ ਜੀ ਦੀ ਇਸ ਅਦੁੱਤੀ ਸ਼ਹਾਦਤ ਦਾ ਸੱਚ ਪਤਾ ਲੱਗ ਸਕੇ। ਇਸ ਵੀਡੀਓ ਬਾਰੇ ਤੁਹਾਡੀ ਕੋਈ ਆਪਣੀ ਵਿਚਾਰ ਹੋਵੇ ਤਾਂ ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਣਾ। ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ, ਕਿਉਂਕਿ ਅਸੀਂ ਅੱਗੇ ਵੀ ਇਸ ਤਰ੍ਹਾਂ ਦੀਆਂ ਵੀਡੀਓ ਲੈ ਕੇ ਆਉਂਦੇ ਰਹਾਂਗੇ। ਅਗਲੀ ਵੀਡੀਓ ਤੱਕ ਤੁਹਾਡੇ ਕੋਲੋਂ ਇਜਾਜ਼ਤ ਲੈਂਦੇ ਹਾਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।